ਕਿਵੇਂ ਧਾੜਵੀ ਬਣ ਕੇ ਆਏ, ਉਹ ਸਾਰੇ ਪੰਜਾਬ ਦੀਆਂ ਹੀ ਜ਼ਮੀਨਾਂ ਹੜੱਪ ਲੈਣੀਆਂ ਚਾਹੁੰਦੇ ਸੀ। ਬੰਦੇ ਉਹੀ ਨੇ, ਕੋਆਪਰੇਟ ਘਰਾਣੇ ਹੀ ਨੇ ਪਿੱਛੇ।
ਜੀ।
ਉਹਨਾਂ ਨੇ ਮੂਹਰੇ ਕੇਜਰੀਵਾਲ ਨੂੰ ਕਰਤਾ।
ਅਕਾਲ ਤਖਤ ਸਾਹਿਬ ਜਥੇਦਾਰ ਦੀ ਨਿਯੁਕਤੀ ਹੁੰਦੀ ਆ, ਉਹ ਸਰਬੱਤ ਖਾਲਸਾ ਰਾਹੀਂ ਹੋਣੀ ਚਾਹੀਦੀ ਆ ਜਾਂ?
ਜਦੋਂ ਜਥੇਦਾਰ ਬਣ ਜਾਂਦਾ, ਉਹ ਕੱਖ ਨਹੀਂ ਕਰਦਾ।
ਜੀ।
ਨਾ ਉਹਨੂੰ ਪੰਥ ਦਾ ਫਿਕਰ, ਨਾ ਉਹਨੂੰ ਪੰਜਾਬ ਦਾ ਫਿਕਰ, ਨਾ ਉਹਨੂੰ ਸਿੱਖੀ ਦਾ ਫਿਕਰ।
ਜੀ।
ਸ਼੍ਰੋਮਣੀ ਕਮੇਟੀ ਕੋਲ ਪਾਵਰ ਹੈ, ਉਹ ਲਾ ਵੀ ਸਕਦੇ ਨੇ ਤੇ ਲਾਹ ਵੀ ਸਕਦੇ ਨੇ। ਹੋਇਆ ਜਿਹੜੇ ਸਰਬੱਤ ਖਾਲਸੇ ਨੇ ਜਥੇਦਾਰ ਥਾਪੇ ਸੀ, ਉਹਨਾਂ ਚੋਂ ਇੱਕ ਤਾਂ ਸਿੱਧਮ ਸਿੱਧਾ ਹੀ ਬੀਜੇਪੀ 'ਚ ਚਲਿਆ ਗਿਆ।
ਜੀ।
ਜਿਨ੍ਹਾਂ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਬਣਾਇਆ, ਅੱਜ ਉਹ ਵੀ ਉਹਨਾਂ ਨੂੰ ਮੰਨ ਨਹੀਂ ਰਹੇ।
ਜੀ।
ਭਾਈ ਜਗਤਾਰ ਸਿੰਘ ਹਵਾਰਾ ਸਰਬ ਪਰਿਵਾਰੰਤ ਜਥੇਦਾਰ ਹੋਣੇ ਚਾਹੀਦੇ ਨੇ। ਦੀਪ ਸਿੱਧੂ ਨੇ ਪੰਜਾਬ ਲਈ ਕਿਸਾਨੀ ਸੰਘਰਸ਼ 'ਚ ਡਟ ਕੇ ਉਹ ਪੰਥ ਔਰ ਪੰਜਾਬ ਲਈ ਖੜਿਆ, ਉਹਦਾ ਆਪਾਂ ਡਟ ਕੇ ਸਾਥ ਦਿੱਤਾ। ਸੰਤ ਜਰਨੈਲ ਸਿੰਘ ਉਹਨਾਂ ਦੇ ਧਰਮ ਯੁੱਧ ਮੋਰਚੇ 'ਚ ਸਾਡੇ ਸਾਰੇ ਪਰਿਵਾਰ ਨੇ ਗ੍ਰਿਫਤਾਰੀਆਂ ਦਿੱਤੀਆਂ। ਉਸ ਹਥਿਆਰਬੰਦ ਸੰਘਰਸ਼ ਦਾ ਵੀ ਸਾਡੇ ਪਰਿਵਾਰ ਨੇ ਪੂਰਾ ਖੁੱਲ੍ਹ ਕੇ ਸਮਰਥਨ ਕੀਤਾ। ਪੰਜਾਬ ਨੂੰ ਔਰ ਪੰਥ ਨੂੰ ਪਿੱਠ ਨਹੀਂ ਦਿਖਾਈ। ਜਿਹੜੀਆਂ ਸੈਂਟਰਲਾਈਜ਼ ਪਾਰਟੀਆਂ ਨੇ, ਉਹ ਚਾਹੁੰਦੀਆਂ ਨੇ ਕਿ ਖੇਤਰੀ ਪਾਰਟੀਆਂ ਨੂੰ ਬਿਲਕੁਲ ਖਤਮ ਕਰ ਦਈਏ। ਪੰਜਾਬ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ। ਜਿੰਨੇ ਸੰਘਰਸ਼ ਇਸ ਦੇਸ਼ ਲਈ ਉੱਠਦੇ ਨੇ, ਇਸ ਮਿੱਟੀ ਚੋਂ, ਇਸ ਧਰਤੀ ਚੋਂ ਉੱਠਦੇ ਨੇ। ਤੇ ਪੰਜਾਬ ਔਰ ਪੰਥ ਦੇ ਭਲੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਮੈਂ ਡਟ ਕੇ ਸਾਥ ਦੇ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ।
ਉਹਨੂੰ ਫੜ ਕੇ ਗ੍ਰਿਫਤਾਰ ਕਰਦੇ ਉਸ ਵੇਲੇ, ਉਹ ਤੇ ਕੇਸ ਪਾਉਂਦੇ ਤਾਂ ਅੱਜ ਪੰਜਾਬ ਦੇ ਹਾਲਾਤ ਜਿਹੜੇ ਇੱਥੇ ਤੱਕ ਨਾ ਪੁੱਜਦੇ।
ਫਿਰ ਭਾਈ ਰਣਜੀਤ ਸਿੰਘ ਕਿਵੇਂ ਇਤਿਹਾਸ ਲਿਖਦਾ? ਅੱਜ ਜੇ ਸ਼੍ਰੋਮਣੀ ਅਕਾਲੀ ਦਲ ਇਸ ਪੋਜੀਸ਼ਨ 'ਚ ਪਹੁੰਚਿਆ, ਜੇ ਗਲਤੀਆਂ ਹੋਈਆਂ ਤਾਂ ਹੀ ਪਹੁੰਚਿਆ ਨਾ।
ਬਿਲਕੁਲ।
ਕਿ ਮੈਂ ਉਸ ਦੌਰ ਨੂੰ ਪੰਥ ਦਾ ਸੁਨਹਿਰੀ ਦੌਰ ਮੰਨਦਾ। ਉਹਨਾਂ ਨੇ ਹੁਣ ਸਾਰੀਆਂ ਗਲਤੀਆਂ ਦੀ ਮਾਫੀ ਮੰਗ ਲਈ ਇਸ ਲਈ। ਔਰ ਮੈਂ ਉਸ ਮਾਫੀ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ, ਮੈਂ ਪਹਿਲਾਂ ਨਹੀਂ ਮਿਲਿਆ। ਕੋਈ ਮੇਰੀ ਜ਼ਿੰਦਗੀ 'ਚ ਸੂਈ ਦੇ ਨੱਕੇ ਜਿੰਨਾ ਕੋਈ ਨੁਕਸ ਕੱਢ ਕੇ ਦਿਖਾਵੇ। ਜਦੋਂ ਸੱਤਾ 'ਚ ਸੀ, ਜਦੋਂ ਇਹ ਗਲਤੀਆਂ ਹੋਈਆਂ ਸਰਕਾਰ ਤੋਂ, ਅਕਾਲੀ ਸਰਕਾਰ ਤੋਂ, ਉਹਨਾਂ ਨੇ ਉਸ ਵੇਲੇ ਕਿਉਂ ਨਹੀਂ ਅਸਤੀਫੇ ਦਿੱਤੇ?
ਜੀ। ਜੀ।
ਉਸ ਵੇਲੇ ਤਾਂ ਆਪ ਐਮਪੀ, ਮੁੰਡੇ MLA, ਮੁੰਡੇ ਮਿਨਿਸਟਰ, ਰਾਜ ਸਭਾ, ਲੋਕ ਸਭਾ ਚੇਅਰਮੈਨੀਆਂ, ਛੱਡੇ ਹੀ ਕੁਛ ਨਹੀਂ ਪਰਿਵਾਰਾਂ ਨੂੰ ਲੈ ਕੇ ਦੇਣ ਲਈ। ਜਥੇਦਾਰੀ ਹੁੰਦੀ ਹੈ, ਜਦ ਤੱਕ ਜਥੇਦਾਰ ਬੋਲਦੇ ਨਹੀਂ, ਜਦ ਕਿਉਂ ਨਹੀਂ ਕਹਿੰਦੇ ਵੀ ਮੈਂ ਲਿਫਾਫੇ ਚੋਂ ਨਿਕਲੇ ਆ?
ਜੀ।
ਦੇਣ
ਤਾਂ ਆਪਾਂ ਗੱਲ ਮੰਨਦੇ ਹਾਂ ਵੀ ਮੁਨਾਫਾ ਕਰ ਚੱਲਦਾ ਸੀਗਾ।
ਆਪੇ ਦੱਸਦੇ ਨੇ ਹੁਣ ਉਹ। ਬਾਹਰਲੇ ਮੁਲਕਾਂ 'ਚ ਪੰਥ ਦੀ ਪੂਰੀ ਚੜ੍ਹਦੀ ਕਲਾ, ਆਉਣ ਵਾਲਾ ਸਮਾਂ ਪੰਥ ਔਰ ਪੰਜਾਬ ਦਾ ਹੀ ਹੈ।
ਬਿਲਕੁਲ। ਵੀ ਕਰੋੜ ਕਰੋੜ ਰੁਪਏ ਫੰਡ ਤਾਂ ਮੈਂ ਪਾਰਟੀ ਦੇ ਫੰਡ ਟਿਕਟਾਂ ਵੇਲੇ ਦਿੱਤਾ।
ਫੇਰ ਕੀ ਹੋ ਗਿਆ? ਰੱਖੜੇ ਨੇ ਜਿਹਦੇ ਤਾਂ ਮਿਨਿਸਟਰੀ ਨਹੀਂ ਮਾਣੀ।
ਮੰਤਰੀ ਦੇ ਘਰ MLA ਕਿਉਂ ਜੰਮਦਾ, ਤੁਹਾਡੇ ਘਰੇ ਕਿਉਂ ਨਹੀਂ ਜੰਮਦਾ?
ਬਸ ਇਹੀ ਤਾਂ ਚੀਜ਼ ਹੈ। ਚੰਦੂ ਮਾਜਰਾ ਸਾਹਿਬ ਤੇ ਆ ਜਾਓ, ਹਨਾ, ਉਹਨਾਂ ਨੇ ਆਪ ਚੋਣ ਲੜੀ, ਆਪਣੇ ਮੁੰਡੇ ਨੂੰ ਲੜਾਈ।
ਹੂੰ।
ਜਿੰਨੇ ਪੋਲੀਟੀਸ਼ੀਅਨ ਨੇ, ਇਹਨਾਂ ਦੀ ਜੱਦੀ ਜ਼ਮੀਨ ਜਾਇਦਾਦ ਕੱਢ ਕੇ ਦੇਖ ਲਓ, ਜਦ ਤੋਂ ਸਿਆਸਤ 'ਚ ਆ ਗਏ, ਮੈਂ ਕਹਿੰਦਾ ਵਧੀ, ਕਈ ਹਜ਼ਾਰਾਂ ਗੁਣਾ ਵੱਧ ਗਈ।
ਵਧੀਆ। ਉਹਨਾਂ ਵਧੀਆ ਜੀ।
ਆ ਹੁਣ ਵਾਲਿਆਂ ਨੇ ਤਾਂ ਰਿਕਾਰਡ ਤੋੜਤੇ। ਆ ਜਿਹੜੇ ਝਾੜੂ ਵਾਲੇ ਨੇ, ਜਿੰਨਾ 70 ਸਾਲ 'ਚ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇਕੱਠਾ ਕਰਿਆ, ਇਹਨਾਂ ਨੇ 3.5 ਸਾਲ 'ਚ ਕਰ ਲਿਆ।
ਜੀ।
ਸਾਈਕਲਾਂ ਤੇ ਫਿਰਦੇ ਫਿਰਦੇ ਟੁੱਟੀਆਂ ਹੋਈਆਂ ਗੱਡੀਆਂ ਜਹਾਜ਼ਾਂ ਤੱਕ ਪਹੁੰਚ ਗਏ।
ਜਹਾਜ਼ਾਂ ਤੇ ਚਲੇ ਗਏ ਜੀ।
ਕਰਪਸ਼ਨ ਹੀ ਹੈ।
ਪ੍ਰਾਈਮ ਟੂਡੇ ਦੇਖ ਰਹੇ ਸਮੂਹ ਸਰੋਤਿਆਂ ਦਾ ਮੈਂ Ranjit Singh Ghuman ਸਵਾਗਤ ਕਰਦਾ। ਅੱਜ ਸਾਡੇ ਨਾਲ ਨੇ ਸਰਦਾਰ Palvimder Singh Talwara. ਪੰਜਾਬ ਦੇ ਸਿਆਸੀ ਫੇਜ਼ਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਇਹਨਾਂ ਨਾਲ ਸਾਂਝੀਆਂ ਕਰਾਂਗੇ। ਤਲਵਾੜਾ ਸਾਹਿਬ, ਤੁਹਾਡਾ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਲਵਾੜਾ ਸਾਹਿਬ, ਬੀਤੇ ਦਿਨਾਂ ਤੋਂ ਜਿਹੜੀ ਹੈ ਪੰਜਾਬ ਦੀ ਸਿਆਸਤ, ਅਕਾਲੀ ਸਿਆਸਤ ਖਾਸ ਕਰਕੇ, ਉਹਦੇ ਵਿੱਚ ਜਿਹੜੀ ਬੜੀ ਉਥਲ ਪੁਥਲ, ਕੱਲ੍ਹ ਵੀ ਜਿਹੜੀ ਬੀਬੀ ਜਗੀਰ ਕੌਰ ਵੱਲੋਂ ਜਿਹੜਾ ਪੰਜ ਮੈਂਬਰੀ ਕਮੇਟੀ ਬਣੀ ਹੋਈ ਆ, ਪ੍ਰਧਾਨਗੀ ਦੀ ਦਾਅਵੇਦਾਰੀ ਪੇਸ਼ ਕੀਤੀ ਆ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਉਹ ਇੱਕ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉੱਥੇ ਫਸੀਲ ਤੋਂ ਖੜ ਕੇ ਕਹਿਤਾ ਵੀ ਕੋਈ ਵੀ ਧੜਾ ਜਿਹੜਾ ਹੈਗਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਗੱਲ ਨਾ ਕਰੇ।
ਜੀ ਜੀ
ਨੰਬਰ 2 ਤੇ ਉਹਨਾਂ ਨੇ ਇੱਕ ਇਹ ਵੀ ਗੱਲ ਕਹਿਤਾ ਕਿ ਜਿਹੜਾ ਪੁਰਾਣਾ ਹੁਕਮਨਾਮਾ ਸਾਹਿਬ ਹੈ, ਉਹਦੇ ਵਿੱਚ ਜੋ ਕਿਹਾ ਗਿਆ ਕਿ ਆਪਣੀਆਂ ਚੁੱਲ੍ਹੇ ਨੇ ਜਿਹੜੇ ਸਾਰੇ ਸਮੇਟੋ, ਸਾਰੇ ਇਕੱਠੇ ਹੋਵੋ, ਹਨਾ।
ਜੀ
ਉਹ ਤਾਂ ਗੱਲ ਹੈਗੀ ਬਹੁਤ ਵਧੀਆ, ਹਨਾ, ਸਾਰਿਆਂ ਨੂੰ ਅੱਜ ਜੋ ਇਕੱਠੇ ਹੋਣਾ ਚਾਹੀਦਾ, ਹਨਾ।
ਜੀ
ਅੱਜ ਜੋ ਪੰਜਾਬ ਦੇ ਹਾਲਾਤ ਨੇ ਸਿੱਖਾਂ ਦੇ ਔਰ ਪੰਜਾਬ ਦੇ, ਅੱਜ ਸਮੇਂ ਦੀ ਮੰਗ ਆ। ਅੱਜ ਤੁਸੀਂ ਦੇਖੋ ਵੀ ਆਪਣੀਆਂ ਜ਼ਮੀਨਾਂ ਜਾਇਦਾਦਾਂ ਕੁਝ ਵੀ ਸੁਰੱਖਿਅਤ ਨਹੀਂ ਰਿਹਾ।
ਬਿਲਕੁਲ
ਪਹਿਲਾਂ ਬੀਜੇਪੀ ਨੇ ਕਿਵੇਂ ਧਾੜਵੀ ਬਣ ਕੇ ਆਏ, ਉਹ ਸਾਰੇ ਪੰਜਾਬ ਦੀਆਂ ਹੀ ਜ਼ਮੀਨਾਂ ਹੜੱਪ ਲੈਣੀਆਂ ਚਾਹੁੰਦੇ ਸੀ, ਕੋਆਪਰੇਟ ਘਰਾਣਿਆਂ ਨੂੰ ਦੇ ਦੇਣੀਆਂ ਚਾਹੁੰਦੇ ਸੀ। ਹੁਣ ਜਿਹੜੀ ਗੱਲ ਹੈ, ਹੁਣ ਬੰਦੇ ਉਹੀ ਨੇ, ਕੋਆਪਰੇਟ ਘਰਾਣੇ ਹੀ ਨੇ ਪਿੱਛੇ, ਉਹਨਾਂ ਨੇ ਮੂਹਰੇ ਕੇਜਰੀਵਾਲ ਨੂੰ ਕਰਤਾ, ਹੁਣ ਵੀ ਆਪਣੀਆਂ ਜ਼ਮੀਨਾਂ ਨੂੰ ਇਹ ਪਏ ਨੇ।
ਜੀ
3.5 ਸਾਲ 'ਚ ਜਿਸ ਸਰਕਾਰ ਨੇ ਕੁਝ ਵੀ ਨਹੀਂ ਕੀਤਾ, ਨਾ ਪੰਜਾਬ ਦਾ ਨਾ ਕਿਸੇ ਹੋਰ ਕੋਈ ਡਿਵੈਲਪਮੈਂਟ ਕੀਤੀ, ਨਾ ਕੁਝ ਪੰਜਾਬ ਦਾ ਸਵਾਰਿਆ, ਉਹ ਅੱਜ ਅਖੀਰ ਨੂੰ ਜਦ 6 ਮਹੀਨੇ 1.5 ਸਾਲ ਰਹਿ ਗਿਆ ਤਾਂ ਉਹ ਜ਼ਮੀਨਾਂ ਨੂੰ ਪੈ ਗਏ, ਉਹ ਵੀ ਉਹਨਾਂ ਨੇ ਵੀ ਆਪਣਾ ਰੂਪ ਦਿਖਾਤਾ।
ਜੀ ਜੀ
ਇਸ ਵਾਸਤੇ ਤਖਤ ਸਾਹਿਬ ਤੋਂ ਜਿਹੜਾ ਇਹ ਹੋਈ ਹੈ ਗੱਲ ਕਿ ਸਾਰੇ ਇਕੱਠੇ ਹੋਵੋ, ਸਾਰੀਆਂ ਧਿਰਾਂ ਨੂੰ, ਚਾਹੇ ਗਰਮ ਖਿਆਲੀ ਧਿਰਾਂ ਨੇ, ਚਾਹੇ ਮਾਨ ਸਾਹਿਬ ਨੇ, ਚਾਹੇ ਕੋਈ ਆਪਣੀਆਂ ਛੋਟੀਆਂ ਪੰਥਕ ਧਿਰਾਂ ਨੇ, ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ।
ਜੀ।
ਜਿਹੜੀ ਗੱਲ ਬੀਬੀ ਜਗੀਰ ਕੌਰ ਉਹਨਾਂ ਦੀ ਤੁਸੀਂ ਕਰੀ, ਉੱਥੇ ਤਾਂ ਰੌਲਾ ਪੈਣਾ ਹੀ ਪੈਣਾ, ਹਨਾ। ਉਹਨਾਂ ਦੇ ਪਹਿਲਾਂ ਵੀ ਆਹੀ ਰੌਲੇ ਨੇ, ਉਹ ਕੋਈ ਪੰਥ ਦੀ ਲੜਾਈ ਥੋੜ੍ਹੋ ਆ ਜਾਂ ਪੰਜਾਬ ਦੀ ਲੜਾਈ ਥੋੜ੍ਹੋ ਆ।
ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਦੀ ਨਿਯੁਕਤੀ ਹੁੰਦੀ ਆ, ਉਹ ਸਰਬੱਤ ਖਾਲਸਾ ਰਾਹੀਂ ਹੋਣੀ ਚਾਹੀਦੀ ਆ ਜਾਂ ਉਹ ਸ਼੍ਰੋਮਣੀ ਕਮੇਟੀ ਰਾਹੀਂ ਹੋਣੀ ਚਾਹੀਦੀ ਆ?
ਉਹ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਦੇਖੋ ਜਦ ਅਕਾਲ ਤਖਤ ਸਾਹਿਬ ਤੇ ਕਿਸੇ ਜਥੇਦਾਰ ਨੂੰ ਨਿਯੁਕਤ ਕਰ ਦਿੰਨੇ ਆਪਾਂ, ਹਨਾ, ਉਹ ਜਿਹੜਾ ਸ਼੍ਰੋਮਣੀ ਕਮੇਟੀ ਦਾ ਵਿਧੀ ਵਿਧਾਨ ਹੈ, ਜੋ ਸੰਵਿਧਾਨ ਹੈ, ਉਹਦੇ ਤਹਿਤ ਉਹਦੀ ਨਿਯੁਕਤੀ ਕੀਤੀ ਜਾਂਦੀ ਹੈ।
ਜੀ ਜੀ
ਜਦੋਂ ਜਥੇਦਾਰ ਬਣ ਜਾਂਦਾ ਉਹ ਕੱਖ ਨਹੀਂ ਕਰਦਾ, ਨਾ ਉਹਨੂੰ ਪੰਥ ਦਾ ਫਿਕਰ, ਨਾ ਉਹਨੂੰ ਪੰਜਾਬ ਦਾ ਫਿਕਰ, ਨਾ ਉਹਨੂੰ ਸਿੱਖੀ ਦਾ ਫਿਕਰ, ਨਾ ਸਿੱਖੀ ਦੇ ਪ੍ਰਚਾਰ ਦਾ ਫਿਕਰ, ਨਾ ਪਸਾਰ ਦਾ ਫਿਕਰ।
ਜੀ ਜੀ ਜੀ।
ਜਦ ਉਹਨੂੰ ਲਾਹ ਦਿੰਦੇ ਨੇ ਫਿਰ ਉਹਦੇ ਵਿਧੀ ਵਿਧਾਨ ਯਾਦ ਆਉਂਦਾ, ਜਿੰਨੇ ਜਥੇਦਾਰ ਲਾਏ ਨੇ, ਫਿਰ ਉਹ ਜਦੋਂ ਲਾਹ ਦਿੰਦੇ ਨੇ ਫਿਰ ਉਹ ਪੰਥਕ ਬਣ ਜਾਂਦੇ ਨੇ। ਜਦੋਂ ਤਖਤ ਸਾਹਿਬ ਤੇ ਬੈਠਦੇ ਨੇ ਜਦ ਕੋਈ ਗੱਲ ਨਹੀਂ ਕਰਦੇ। ਦੇਖੋ ਜਿਹੜਾ ਆਪਣਾ ਪੁਰਾਣਾ ਜਿਹੜਾ ਆਪਣਾ ਪੁਰਾਣਾ ਹੈਗਾ ਸਿਸਟਮ, ਜੇ ਤਾਂ ਉਹ ਲਾਗੂ ਕਰਨਾ, ਫਿਰ ਤਾਂ ਜਿਹੜਾ ਇਹ ਸ਼੍ਰੋਮਣੀ ਕਮੇਟੀ ਵਾਲਾ ਸਿਸਟਮ ਹੈ ਇਹਨੂੰ ਛੱਡਣਾ ਪਊਗਾ।
ਜੀ। ਜੀ।
ਫਿਰ ਆਪਾਂ ਨੂੰ ਪੁਰਾਤਨ ਸਮੇਂ 'ਚ ਜਿਵੇਂ ਆਪਣੇ ਅਕਾਲੀ ਫੂਲਾ ਸਿੰਘ ਉਹਨਾਂ ਨੂੰ ਆਪਾਂ ਨਿਯੁਕਤ ਚੱਲਦਾ ਵਹੀਰ ਹਨਾ, ਉਹ ਜਥਾ ਹੁੰਦਾ ਸੀ ਤਖਤ ਸਾਹਿਬ ਦਾ, ਫਿਰ ਤਾਂ ਆਪਾਂ ਨੂੰ ਉਸ ਸਿਸਟਮ ਨੂੰ ਅਡਾਪਟ ਕਰਨਾ ਪਊਗਾ ਜੋ ਪੁਰਾਤਨ ਸੀ।
ਹਾਂਜੀ ਜੀ।
ਜਾਂ ਫਿਰ ਜਿਹੜਾ ਹੁਣ ਹੈਗਾ ਸ਼੍ਰੋਮਣੀ ਕਮੇਟੀ ਕੋਲ ਪਾਵਰ ਹੈ, ਉਹ ਲਾ ਵੀ ਸਕਦੇ ਨੇ ਤੇ ਲਾਹ ਵੀ ਸਕਦੇ ਨੇ। ਉਸ ਗੱਲ ਤੇ ਆਪਾਂ ਕੀ ਕਿੰਤੂ ਪਰੰਤੂ ਕਰ ਸਕਦੇ ਹਾਂ, ਸੰਵਿਧਾਨ ਦੇ ਦਾਇਰੇ 'ਚ ਉਹ ਕਰਦੇ ਨੇ ਹਨਾ। ਪਰ ਇਸੇ ਦੌਰਾਨ ਖਾਲਸਾ ਪੰਥ ਨੇ ਬਹੁਤ ਵੱਡਾ ਚੱਬੇ ਦੀ ਧਰਤੀ ਤੇ ਇਕੱਠ ਕਰਕੇ,
ਮੈਂ ਗੱਲ ਉੱਥੇ ਲੈ ਕੇ ਆਉਣ ਲੱਗਿਆ ਸੀ।
ਹਾਂ
ਤੁਸੀਂ ਪਹਿਲਾਂ ਵੀ ਦੇਖਿਆ ਵੀ ਕੁਝ ਜਿਹੜੀ ਸਿਆਸੀ ਪਾਰਟੀ ਸੀ ਜਾਂ ਅਕਾਲੀ ਪਾਰਟੀ ਸੀਗੀਆਂ ਪੰਜਾਬ ਦੀਆਂ, ਜਿਨ੍ਹਾਂ ਨੇ ਚੱਬੇ ਦੀ ਧਰਤੀ ਦੇ ਉੱਤੇ ਇੱਕ ਵੱਡਾ ਇਕੱਠ ਕੀਤਾ, ਇੱਕ ਖਾਲਸਾ ਜਿਹੜਾ ਸੀਗਾ ਇਕੱਠ ਕਰਕੇ ਵੱਡਾ ਸਰਬੱਤ ਖਾਲਸਾ ਬੁਲਾਇਆ ਤੇ ਉਹਦੇ ਵਿੱਚ ਜਿਹੜੀ ਨਿਯੁਕਤੀਆਂ ਕੀਤੀਆਂ ਸੀਗੀਆਂ, ਕੀ ਅੱਜ ਉਹ ਨਿਯੁਕਤੀਆਂ ਸਹੀ ਨੇ ਜਾਂ ਜੋ ਅੱਜ ਨੇ ਜਾਂ ਜੋ ਹਟਾਏ ਗਏ ਨੇ ਉਹ ਸਹੀ ਨੇ?
ਮੈਂ ਹੁਣ ਤੁਹਾਨੂੰ ਦੱਸਦਾ, ਜਿਹੜੇ ਤਾਂ ਹਟਾਏ ਗਏ ਨੇ ਉਹ ਤਾਂ SGPC ਜਿਵੇਂ ਲਾਉਂਦੀ ਆ ਜਿਵੇਂ ਹਟਾਉਂਦੀ ਆ ਉਹਦੇ ਤਹਿਤ ਸਾਰਾ ਕੁਝ ਠੀਕ ਹੋਇਆ।
ਜੀ।
ਜਿਹੜੇ ਸਰਬੱਤ ਖਾਲਸੇ ਨੇ ਜਥੇਦਾਰ ਥਾਪੇ ਸੀ ਉਹਨਾਂ ਚੋਂ ਇੱਕ ਤਾਂ ਸਿੱਧਮ ਸਿੱਧਾ ਹੀ BJP 'ਚ ਚਲਿਆ ਗਿਆ,
ਕਿਹੜੇ?
ਬਲਜੀਤ ਸਿੰਘ ਦਾਦੂਵਾਲ, ਉਹ ਤਾਂ BJP ਦੇ ਨਾਲੇ ਨੇ, ਪੱਕੇ ਨੇ ਉਹ ਤਾਂ ਹਨਾ।
ਜੀ।
ਦੂਸਰੇ ਭਾਈ ਅਮਰੀਕ ਸਿੰਘ ਅਜਨਾਲਾ ਨੇ, ਉਹ ਆਪਣਾ ਨਹੀਂ ਕਿਸੇ ਪਾਸੇ ਦਖਲਅੰਦਾਜ਼ੀ ਕਰ ਰਹੇ। ਤੇ ਤੀਸਰੇ ਭਾਈ ਜਗਤਾਰ ਸਿੰਘ ਹਵਾਰਾ ਹਨਾ, ਜਿਨ੍ਹਾਂ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਬਣਾਇਆ, ਅੱਜ ਉਹ ਵੀ ਉਹਨਾਂ ਨੂੰ ਮੰਨ ਨਹੀਂ ਰਹੇ।
ਹੋਰ ਜੀ।
ਇਹ ਬਹੁਤ ਬੜੀ ਵੈਸੇ ਤਾਂ ਇਹ ਤਰਾਸਦੀ ਹੈ। ਵੈਸੇ ਤਾਂ ਭਾਈ ਜਗਤਾਰ ਸਿੰਘ ਹਵਾਰਾ ਸਰਬ ਪਰਿਵਾਰੰਤ ਜਥੇਦਾਰ ਹੋਣੇ ਚਾਹੀਦੇ ਨੇ। ਮੈਂ ਇਹ ਗੱਲ ਸਾਰੇ ਪੰਥ ਨੂੰ ਕਹੀ ਹੈ ਤੇ ਇਹ ਗੱਲ ਹੋਣੀ ਵੀ ਚਾਹੀਦੀ ਹੈ।
ਜੀ।
ਬਹੁਤ ਵੱਡੀ ਕੁਰਬਾਨੀ ਹੈ ਭਾਈ ਜਗਤਾਰ ਸਿੰਘ ਦੀ, ਉਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਕਿ ਜਿੱਡੀ ਵੱਡੀ ਉਹਦੀ ਕੁਰਬਾਨੀ ਹੈ, ਜਿੱਡੀ ਵੱਡੀ ਉਹਦੀ ਜੇਲ੍ਹ ਹੈ, ਜਿੱਡੇ ਵੱਡੇ ਉਹਦੇ ਚੌਂਕੜੇ ਨੇ, ਤੇ ਉਹਨਾਂ ਦੀ ਕੁਰਬਾਨੀ ਨੂੰ ਸਦਾ ਹੀ ਪੰਜਾਬ ਔਰ ਪੰਥ ਨਮਸਕਾਰ ਕਰਦਾ ਹਨਾ।
ਜੀ। ਹੂੰ ਜੀ।
ਤੇ ਉਹਨਾਂ ਦੀ ਡਟ ਕੇ ਸਪੋਰਟ ਵੀ ਕਰਦੇ ਆ। ਸਾਡੇ ਨਾਲ ਤਾਂ ਉਹਨਾਂ ਦੇ, ਮੇਰੇ ਨਾਲ ਤਾਂ ਮੋਰਚਾ ਲੱਗਿਆ ਸੀ ਤਾਂ ਉੱਥੇ ਰਹੇ ਆ ਡਟ ਕੇ 6.5 ਮਹੀਨੇ 7 ਮਹੀਨੇ।
ਜੀ ਜੀ ਜੀ।
ਤੇ ਪਰ ਹੁਣ ਜਿਹੜਾ ਸ਼੍ਰੋਮਣੀ ਕਮੇਟੀ ਦਾ ਸੰਵਿਧਾਨ ਹੈ ਉਹਦੇ ਤਹਿਤ ਤਾਂ ਜੋ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਉਹ ਸੰਵਿਧਾਨ ਦੇ ਤਹਿਤ ਹੀ ਕਰ ਰਹੀ ਹੈ, ਉਹ ਤੋਂ ਬਾਹਰ ਨਹੀਂ ਜਾ ਕੇ ਕਰ ਰਹੀ ਕੁਝ ਵੀ।
ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਸਮਰਥਨ ਦਿੱਤਾ, ਤੁਸੀਂ ਉਹਨਾਂ ਨਾਲ ਜੁੜੇ ਹੋ, ਤੇ ਕੁਝ ਸਮਾਂ ਪਹਿਲਾਂ ਉਹੀ ਜਿਹੜਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਹੁੰਦੇ ਸੀਗੇ, ਉਦੋਂ ਤੁਹਾਡੇ ਵਖਰੇਵੇ ਕਿਉਂ ਸੀਗੇ?
ਮੈਂ ਤੁਹਾਨੂੰ ਇਹਦੀ ਵੀ ਗੱਲ ਦੱਸ ਦਿੰਦਾ, ਮੈਂ ਕਦੇ ਵੀ ਕਿਸੇ ਪੋਲੀਟੀਕਲ ਸਿਸਟਮ ਦਾ ਹਿੱਸਾ ਨਹੀਂ ਰਿਹਾ।
ਜੀ।
ਮੈਂ ਕਦੇ ਕਿਸੇ ਪੋਲੀਟੀਕਲ ਸਿਸਟਮ ਦਾ ਮੁੱਢਲਾ ਮੈਂਬਰ ਨਹੀਂ ਬਣਿਆ, ਨਾ ਮੈਂ ਕਿਸੇ ਜਿਹੜੀ ਆਪਣੀਆਂ ਪੰਥਕ ਧਿਰਾਂ ਨੇ ਜਾਂ ਧਾਰਮਿਕ ਨੇ ਉਹਨਾਂ ਦਾ ਬਣਿਆ।
ਜੀ।
ਜਿਹੜੇ ਵੀ ਬੰਦੇ ਨੇ ਪੰਜਾਬ ਲਈ ਪੰਥ ਲਈ ਸੰਘਰਸ਼ ਕੀਤਾ, ਸਰਦਾਰ ਸਿਮਰਨਜੀਤ ਸਿੰਘ ਮਾਨ ਕਰਦੇ ਸੀ, ਆਪਾਂ ਉਹਨਾਂ ਦਾ ਡਟ ਕੇ ਸਾਥ ਦਿੱਤਾ।
ਜੀ।
ਉਹ ਤੋਂ ਬਾਅਦ ਉਹ ਚੋਣਾਂ ਵਾਲੇ ਪ੍ਰੋਸੈਸ 'ਚ ਆਏ, ਚੋਣਾਂ 'ਚ ਵੀ ਉਹਨਾਂ ਦਾ ਡਟ ਕੇ ਸਾਥ ਦਿੱਤਾ। ਉਸ ਤੋਂ ਬਾਅਦ ਜਿਹੜੇ ਬੰਦੇ ਦੀਪ ਸਿੱਧੂ ਨੇ ਪੰਜਾਬ ਲਈ ਕਿਸਾਨੀ ਸੰਘਰਸ਼ 'ਚ ਡਟ ਕੇ ਉਹ ਪੰਥ ਔਰ ਪੰਜਾਬ ਲਈ ਖੜਿਆ, ਉਹਦਾ ਆਪਾਂ ਡਟ ਕੇ ਸਾਥ ਦਿੱਤਾ। ਸੰਤ ਜਰਨੈਲ ਸਿੰਘ ਉਹਨਾਂ ਦੇ ਧਰਮ ਯੁੱਧ ਮੋਰਚੇ 'ਚ ਸਾਡੇ ਸਾਰੇ ਪਰਿਵਾਰ ਨੇ ਗ੍ਰਿਫਤਾਰੀਆਂ ਦਿੱਤੀਆਂ, ਹਨਾ। ਮੈਂ ਉਸ ਵੇਲੇ 12-13 ਸਾਲ, ਮੈਂ ਇੱਕ ਮਿੰਟ, ਹਾਂਜੀ, ਪੂਰੀ ਕਰ ਲੈਣ ਦਿਓ।
ਸਿੱਖ ਕੌਮ ਦਾ ਦਰਦ ਦਿਲ 'ਚ ਰੱਖ ਦਿਓ।
ਉਸ ਵੇਲੇ ਮੈਂ ਬਿਲਕੁਲ ਛੋਟਾ ਜਿਹਾ ਸੀ, 12-13 ਸਾਲ ਦੀ ਉਮਰ 'ਚ ਸੀ। ਮੈਂ ਉਸ ਵੇਲੇ ਧਰਮ ਯੁੱਧ ਮੋਰਚੇ 'ਚ ਦੋ ਵਾਰ ਗ੍ਰਿਫਤਾਰੀ ਦੇ ਕੇ ਆਇਆ। ਤੇ ਮੇਰੇ ਤਾਇਆ ਜੀ ਦਾ ਬੇਟਾ, ਅਸੀਂ ਦੋਏ ਗਏ ਸੀਗੇ, ਹਨਾ, 83 'ਚ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਤੇ ਸੰਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਸਮਾਪਤ ਹੋਇਆ।
83 ਚ। 83 ਚੱਲਦਾ ਸੀ ਜੀ।
ਉਸ ਤੋਂ ਬਾਅਦ ਖਾਲਸਾ ਪੰਥ ਦੇ ਸਿੱਖ ਕੌਮ ਦੇ ਨੌਜਵਾਨਾਂ ਨੇ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹ ਤੋਂ ਬਾਅਦ ਹਥਿਆਰਬੰਦ ਸੰਘਰਸ਼ ਲੜਿਆ। ਉਸ ਹਥਿਆਰਬੰਦ ਸੰਘਰਸ਼ ਦਾ ਵੀ ਸਾਡੇ ਪਰਿਵਾਰ ਨੇ ਪੂਰਾ ਖੁੱਲ੍ਹ ਕੇ ਸਮਰਥਨ ਕੀਤਾ ਔਰ ਡਟ ਕੇ ਸਾਥ ਦਿੱਤਾ ਸਾਡੇ ਨੌਜਵਾਨਾਂ ਦਾ।
ਜੀ
ਜੋ ਜ਼ਬਰ ਔਰ ਜ਼ੁਲਮ ਜਿਹਨੇ ਕੀਤਾ, ਉਹਦੇ ਖਿਲਾਫ ਡਟ ਕੇ ਬੋਲੇ ਵੀ ਔਰ ਖੜੇ ਵੀ ਰਹੇ।
ਜੀ
ਸਮਾਂ ਐਸਾ ਵੀ ਆਇਆ ਕਿ ਜਦੋਂ ਬੇਅੰਤ ਸਿੰਘ ਦੇ ਕਾਰਜਕਾਲ 'ਚ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ, ਅਸੀਂ 2-3 ਬੰਦੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਲ ਵੱਲੋਂ ਜਿੱਤੇ ਸੀ।
ਜੀ
ਇੱਕ ਸਾਡੇ ਬਜ਼ੁਰਗ ਜਿੱਤੇ ਸੀ ਤੇ ਇੱਕ ਸਰਦਾਰ ਅਮਰੀਕ ਸਿੰਘ ਇਸੜੂ ਵਾਲੇ ਜਿੱਤੇ ਸੀ।
ਜੀ। ਇਸ ਤੇ ਬਿਲਕੁਲ।
ਬਾਕੀ ਤੁਸੀਂ ਵੀ ਉਸ ਵੇਲੇ ਨਾਲ ਹੀ ਸੀ ਸਾਡੇ, ਹਨਾ।
ਜੀ ਜੀ ਜੀ।
ਅੱਜ ਬੜੇ ਸਮੇਂ ਬਾਅਦ ਮਿਲਣੀ ਹੋਈ ਹੈ। ਉਸ ਵੇਲੇ ਸਾਡੇ ਦੋਏ ਸਰਪੰਚ ਜਿੱਤੇ ਸੀ, ਕਿ ਸਾਡਾ ਪਰਿਵਾਰ ਜਿੱਤਿਆ ਸੀ, ਇੱਕ ਸਰਦਾਰ ਅਮਰੀਕ ਸਿੰਘ ਇਸੜੂ ਜਿੱਤੇ ਸੀਗੇ। ਬਾਕੀ ਜੇ ਕੋਈ ਜਿੱਤਿਆ, ਉਹ ਕੁੱਟ ਕੇ ਉਧਰ ਹੋ ਗਿਆ, ਉਹਨਾਂ ਨੇ ਕਰ ਲਿਆ।
ਹੋ ਗਿਆ, ਕਰ ਲਿਆ।
ਤੇ ਅਸੀਂ ਕਦੇ ਹਮੇਸ਼ਾ ਕਦੇ ਪੰਜਾਬ ਨੂੰ ਔਰ ਪੰਥ ਨੂੰ ਪਿੱਠ ਨਹੀਂ ਦਿਖਾਈ। ਅੱਜ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਮੈਂ ਕਰ ਰਿਹਾ, ਉਹ ਮੈਂ ਇਸ ਕਰਕੇ ਸਪੋਰਟ ਕਰ ਰਿਹਾ ਕਿ ਅੱਜ ਪੰਜਾਬ ਨੂੰ ਲੋੜ ਹੈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ। ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪੁਰਾਣੀ ਵੀ ਹੈ, ਸਭ ਤੋਂ ਮਜ਼ਬੂਤ ਵੀ ਹੈ, ਸਾਰੇ ਪੰਜਾਬ 'ਚ ਉਹਦਾ ਵੱਡਾ ਢਾਂਚਾ ਵੀ ਹੈ। ਇਸ ਲਈ ਮੈਂ ਕੋਈ ਨਿੱਜ ਲਈ ਨਹੀਂ ਕਰ ਰਿਹਾ।
ਜੀ
ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਹੀ ਲੈਣਾ, ਨਿੱਜ ਕਿਤੇ ਨਹੀਂ ਹੋਊਗਾ। ਇਸ ਲਈ ਆਪਾਂ ਸਪੋਰਟ ਕਰ ਰਹੇ ਹਾਂ ਕਿਉਂਕਿ ਜਿਹੜੀਆਂ ਸੈਂਟਰਲਾਈਜ਼ ਪਾਰਟੀਆਂ ਨੇ, ਉਹ ਚਾਹੁੰਦੀਆਂ ਨੇ ਕਿ ਖੇਤਰੀ ਪਾਰਟੀਆਂ ਨੂੰ ਬਿਲਕੁਲ ਖਤਮ ਕਰ ਦਈਏ। ਲਗਭਗ ਉਹਨਾਂ ਨੇ ਕਰ ਵੀ ਦਿੱਤੀਆਂ।
ਜੀ।
ਅਕਾਲੀ ਦਲ ਨੂੰ ਵੀ ਬਹੁਤ ਵੱਡਾ ਨੁਕਸਾਨ ਪਹੁੰਚਾਤਾ। ਇਹ ਨਹੀਂ ਮੈਂ ਕਹਿੰਦਾ ਵੀ ਨੁਕਸਾਨ ਨਹੀਂ ਪਹੁੰਚਾਇਆ। ਇਹ ਸਾਰਾ ਕੁਝ ਸੈਂਟਰਲਾਈਜ਼ ਕਰਨਾ ਚਾਹੁੰਦੇ ਨੇ। ਪੰਜਾਬ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ। ਜਿੰਨੇ ਸੰਘਰਸ਼ ਇਸ ਦੇਸ਼ ਲਈ ਉੱਠਦੇ ਨੇ, ਇਸ ਮਿੱਟੀ ਚੋਂ, ਇਸ ਧਰਤੀ ਚੋਂ ਉੱਠਦੇ ਨੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ, ਪੰਜਾਬ ਔਰ ਪੰਥ ਦੇ ਭਲੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਮੈਂ ਡਟ ਕੇ ਸਾਥ ਦੇ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ।
ਤੁਸੀਂ ਧਰਮ ਯੁੱਧ ਮੋਰਚੇ ਦੀ ਗੱਲ ਕੀਤੀ, ਉੱਥੇ 13 ਅਪ੍ਰੈਲ 1978 ਦੀ ਗੱਲ ਵੀ ਸੀਗੀ।
ਹਾਂਜੀ
ਜਦੋਂ 13 ਅਪ੍ਰੈਲ 1978 ਨੂੰ ਗੁਰਬਚਨ ਸਿੰਘ ਨਿਰੰਕਾਰੀ ਵੱਲੋਂ ਜਿਹੜਾ ਕਾਂਡ ਕੀਤਾ ਗਿਆ ਸੀਗਾ, ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਕੌਣ ਸੀਗਾ? ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹ ਦੋਸ਼ ਲੱਗਦੇ ਨੇ ਵੀ ਉਹਨੂੰ ਫੜ ਕੇ ਗ੍ਰਿਫਤਾਰ ਕਰਦੇ ਉਸ ਵੇਲੇ, ਉਹ ਤੇ ਕੇਸ ਪਾਉਂਦੇ ਤਾਂ ਅੱਜ ਪੰਜਾਬ ਦੇ ਹਾਲਾਤ ਜਿਹੜੇ ਇੱਥੇ ਤੱਕ ਨਾ ਪੁੱਜਦੇ।
ਹਾਂਜੀ। ਦੇਖੋ, ਇਹ ਸਾਰੀ ਉਸ ਗੁਰੂ ਦੀ ਕਲਾ ਹੀ ਵਰਤਦੀ ਹੁੰਦੀ ਹੈ।
ਜੀ
ਫਿਰ ਭਾਈ ਰਣਜੀਤ ਸਿੰਘ ਕਿਵੇਂ ਇਤਿਹਾਸ ਲਿਖਦਾ?
ਜੀ,
ਉਹ ਵੀ ਤਾਂ ਇਤਿਹਾਸ ਗੁਰੂ ਨੇ ਲਿਖਾਉਣਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਇਹ ਸਾਰੀਆਂ ਗੱਲਾਂ ਨਾਲੋਂ ਨਾਲ ਚੱਲਣੀਆਂ ਹੁੰਦੀਆਂ ਨੇ, ਕੋਈ ਐਡੀ ਗੱਲ ਨਹੀਂ।
ਇਨਸਾਨ ਹੁੰਦੇ ਨੇ, ਗਲਤੀਆਂ ਕਰਦੇ ਨੇ। ਖਾਸ ਕਰਕੇ ਜਿਹੜੇ ਬੰਦੇ, ਆਪਾਂ ਤਾਂ ਰਹੇ ਨਹੀਂ ਨਾ ਇਸ ਸਿਸਟਮ 'ਚ, ਸਰਕਾਰੀ ਸਿਸਟਮ 'ਚ, ਨਾ ਤੁਸੀਂ ਰਹੇ ਨਾ ਮੈਂ ਰਿਹਾ, ਹਨਾ, ਆਪਾਂ ਤਾਂ ਇਸ ਸਿਸਟਮ ਦਾ ਹਿੱਸਾ ਨਹੀਂ ਰਹੇ, ਨਾ ਆਪਾਂ ਨੂੰ ਇਹਦੇ ਬਾਰੇ ਕੋਈ ਬਹੁਤਾ।
ਜੀ ਜੀ ਜੀ
ਜਿਹੜੇ ਬੰਦੇ ਸਰਕਾਰ 'ਚ ਰਹਿੰਦੇ ਨੇ ਉਹਨਾਂ ਤੇ ਜਿਹੜੇ ਆਲਾ ਦੁਆਲਾ ਅਫਸਰਸ਼ਾਹੀ ਹੁੰਦੀ ਹੈ, ਉਹ ਗਲਤੀਆਂ ਕਰਾ ਲੈਂਦੀ ਹੁੰਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਅੱਜ ਜੇ ਸ਼੍ਰੋਮਣੀ ਅਕਾਲੀ ਦਲ ਇਸ ਪੋਜੀਸ਼ਨ 'ਚ ਪਹੁੰਚਿਆ, ਜੇ ਗਲਤੀਆਂ ਹੋਈਆਂ ਤਾਂ ਹੀ ਪਹੁੰਚਿਆ ਨਾ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਹੜਾ ਢਾਹ ਸਕਦਾ ਸੀ, ਹਨਾ।
ਬਿਲਕੁਲ। ਬਿਲਕੁਲ।
ਤੇ ਅੱਜ ਜੇ ਸਾਡੇ ਵਰਗਿਆਂ ਨੂੰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਥ ਔਰ ਪੰਜਾਬ ਲਈ ਲਾਈ ਆ, ਹਨਾ, ਪਰਿਵਾਰਾਂ ਨੇ ਸਾਰਾ ਕੁਝ ਝੱਲਿਆ, ਤੁਸੀਂ ਵੀ ਝੱਲਿਆ, ਅਸੀਂ ਵੀ ਝੱਲਿਆ, ਉਹ ਦੌਰ ਤਾਂ ਕਦੇ ਕਿਸੇ ਨੇ ਹੁਣ ਦੇਖਣ ਨੂੰ, ਹਾਲਾਂਕਿ ਮੈਂ ਉਸ ਦੌਰ ਨੂੰ ਪੰਥ ਦਾ ਸੁਨਹਿਰੀ ਦੌਰ ਮੰਨਦਾ ਤੇ ਉਹ ਝੱਲਿਆ, ਹਨਾ।
ਜੀ, ਨਹੀਂ ਮੁੜਨਾ ਜੀ
ਅੱਜ ਅਕਾਲੀ ਦਲ ਦਾ ਸਾਥ ਦੇਣ ਦੀ ਲੋੜ ਇਸ ਲਈ ਹੈ ਕਿ ਸਰਦਾਰ ਸੁਖਬੀਰ ਸਿੰਘ ਨੇ ਗਲਤੀਆਂ ਕੀਤੀਆਂ, ਉਹਨੇ ਉਹ ਗਲਤੀਆਂ ਮੰਨ ਵੀ ਲਈਆਂ, ਉਹਨੇ ਗਲ 'ਚ ਪੱਲਾ ਪਾ ਕੇ ਕਹਿਤਾ ਵੀ ਜੋ ਵੀ ਗਲਤੀਆਂ ਹੋਈਆਂ ਉਹਨਾਂ ਦੀ ਮੈਂ ਮਾਫੀ ਮੰਗਦਾ, ਜਿਹੜੀ ਸਜ਼ਾ ਬਣਦੀ ਆ ਤਖਤ ਸਾਹਿਬ ਨੂੰ ਕਿਹਾ ਵੀ ਸਜ਼ਾ ਲਾ ਦਿਓ, ਸਜ਼ਾ ਵੀ ਲੱਗੀ, ਉਹੀ ਅਖੰਡ ਪਾਠ ਸਾਹਿਬ ਵੀ ਕਰਾਏ ਗਏ, ਸਜ਼ਾ ਵੀ ਜਿਹੜੀ ਭੁਗਤ ਲਈ।
ਜੀ,
ਇਸ ਕਰਕੇ ਪੰਥ ਦੀ ਰਵਾਇਤ ਆ ਇਹ ਕਿ ਜੇ ਕੋਈ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮਿਲਦੀ ਹੈ, ਹਨਾ।
ਬਿਲਕੁਲ ਮਾਫੀ ਮਿਲਦੀ ਹੈ,
ਆਪਣੇ ਪੰਥ 'ਚ ਤਾਂ ਬਹੁਤ ਆਪਣਾ ਦਰਿਆ ਦਿਲੀ ਆ, ਇਸ ਕਰਕੇ ਉਹਨਾਂ ਨੇ ਹੁਣ ਸਾਰੀਆਂ ਗਲਤੀਆਂ ਦੀ ਮਾਫੀ ਮੰਗ ਲਈ।
ਵੱਡਾ ਬੜਪਣ। ਬਿਲਕੁਲ।
ਇਸ ਲਈ ਔਰ ਮੈਂ ਉਸ ਮਾਫੀ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ, ਮੈਂ ਪਹਿਲਾਂ ਨਹੀਂ ਮਿਲਿਆ। ਐਵੇਂ ਗੱਲਾਂ ਕੋਈ ਕੁਛ ਮਾਰੀ ਜਾਵੇ, ਜਿਨ੍ਹਾਂ ਨੇ ਆ ਪਾਉਣੀਆਂ ਹੁੰਦੀਆਂ ਨੇ ਪੁੱਠੀਆਂ ਸਿੱਧੀਆਂ, ਇਹਨਾਂ ਨੇ ਤਾਂ ਪਾਈ ਜਾਣੀਆਂ ਨੇ। ਕੋਈ ਮੇਰੀ ਜ਼ਿੰਦਗੀ 'ਚ ਸੂਈ ਦੇ ਨੱਕੇ ਜਿੰਨਾ ਕੋਈ ਨੁਕਸ ਕੱਢ ਕੇ ਦਿਖਾਵੇ ਵੀ ਆਹ ਨੁਕਸ ਹੈ, ਫਿਰ ਆਪਾਂ ਮੰਨ ਲਾਂਗੇ, ਠੀਕ ਹੈ ਨਹੀਂ?
ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਸੀਗੀ, ਉਹਦੇ ਵਿੱਚ ਜਿਹੜੇ ਬਾਕੀ ਹੁਣ ਕੁਛ ਤਾਂ ਚਲੋ ਦੋ ਮੈਂਬਰ ਤਾਂ ਉਹਨਾਂ ਕੋਲ ਅਕਾਲੀ ਦਲ ਬਾਦਲ ਕੋਲ ਹੈਗੇ ਨੇ ਜੀ, ਬਾਕੀ ਤਿੰਨ ਮੈਂਬਰਾਂ ਦੇ ਵਿੱਚੋਂ ਨਾ ਤੁਹਾਡਾ ਕੋਈ ਰਾਬਤਾ ਨਹੀਂ ਹੋਇਆ ਕਦੇ?
ਹਾਂਜੀ, ਦੇਖੋ, ਉਹਨਾਂ ਨਾਲ ਮੈਂ ਕਦੇ ਰਾਬਤਾ ਨਹੀਂ ਕਰਿਆ, ਮੇਰੇ ਨਾਲ ਕੋਸ਼ਿਸ਼ ਜ਼ਰੂਰ ਉਹਨਾਂ ਨੇ ਕਰੀ ਹੈ, ਹਨਾ। ਇੱਕ ਮੈਂਬਰ ਦੀ ਸ਼ਾਇਦ ਮੇਰੇ ਨਾਲ ਗੱਲ ਵੀ ਹੋਈ ਹੈ।
ਜੀ
ਹੁਣ ਤੁਸੀਂ ਇੱਕ ਗੱਲ ਦੇਖੋ, ਉਹਨਾਂ ਨਾਲ ਮੇਰਾ ਰੋਸ ਕਿਉਂ ਹੈ? ਉਹਨਾਂ ਨਾਲ ਮੇਰਾ ਰੋਸ ਇਸ ਕਰਕੇ ਆ ਕਿ ਜਦੋਂ ਸੱਤਾ 'ਚ ਸੀ, ਜਦੋਂ ਇਹ ਗਲਤੀਆਂ ਹੋਈਆਂ ਸਰਕਾਰ ਤੋਂ, ਅਕਾਲੀ ਸਰਕਾਰ ਤੋਂ, ਉਹਨਾਂ ਨੇ ਉਸ ਵੇਲੇ ਕਿਉਂ ਨਹੀਂ ਅਸਤੀਫੇ ਦਿੱਤੇ?
ਜੀ ਜੀ
ਉਸ ਵੇਲੇ ਤਾਂ ਆਪ ਐਮਪੀ, ਮੁੰਡੇ MLA, ਮੁੰਡੇ ਮਿਨਿਸਟਰ, ਰਾਜ ਸਭਾ, ਲੋਕ ਸਭਾ ਚੇਅਰਮੈਨੀਆਂ ਛੱਡੇ ਹੀ ਕੁਛ ਨਹੀਂ ਪਰਿਵਾਰਾਂ ਨੂੰ ਲੈ ਕੇ ਦੇਣ ਲਈ।
ਜੀ
ਉਸ ਵੇਲੇ ਅਸਤੀਫੇ ਦਿੰਦੇ, ਫਿਰ ਮੈਂ ਉਹਨਾਂ ਨਾਲ ਡਟ ਕੇ ਖੜਦਾ। ਜਦੋਂ ਸੱਤਾ 'ਚ ਸੀ, ਉਹਨਾਂ ਨੇ ਸੱਤਾ ਦਾ ਆਨੰਦ ਮਾਣਿਆ, ਸੁਖਬੀਰ ਬਾਦਲ ਔਰ ਅਕਾਲੀ ਦਲ ਦਾ ਨਾਂ ਵਰਤਿਆ ਪੂਰਾ, ਆਪਣੇ ਪਰਿਵਾਰਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਲੈ ਕੇ ਦਿੱਤੀਆਂ। ਅਸੀਂ ਤਾਂ ਕੋਈ ਸੁੱਖ ਸਹੂਲਤ ਨਾ ਲਈ ਹੈ ਨਾ ਲੈਣੀ ਹੈ। ਸਾਨੂੰ ਤਾਂ ਜਦ ਪੰਥ ਚੜ੍ਹਦੀ ਕਲਾ 'ਚ ਆ, ਪੰਜਾਬ ਚੜ੍ਹਦੀ ਕਲਾ 'ਚ ਆ, ਉਹੀ ਠੰਡੀ ਹਵਾ ਬਹੁਤ ਹੈ। ਇਸ ਕਰਕੇ ਉਹਨਾਂ ਨਾਲ ਮੈਂ ਕਦੇ ਨਹੀਂ ਉਹ ਕਰਿਆ ਕੁਰਿਆ, ਨਾ ਮੈਂ ਉਹਨਾਂ ਦੀ ਕਦੇ ਪਰਵਾਹ ਕਰੀ ਆ।
ਜੀ
ਉਹਨਾਂ ਨੇ ਸੱਤਾ ਦਾ ਆਨੰਦ ਮਾਣਿਆ। ਜਿਹੜੀ ਸੱਤਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀਆਂ ਤਾਂ ਜੋ ਨੁਕਸ ਕੱਢ ਰਹੇ ਨੇ, ਉਹ ਉਹਦਾ ਹਿੱਸਾ ਰਹੇ ਨੇ।
ਬਸ
ਉਹ ਅੱਜ ਉਹਨਾਂ ਨੂੰ ਦਿਖਿਆ। ਉਹੀ ਗੱਲ ਜਥੇਦਾਰ ਸਾਹਿਬਾਨ ਵਾਲੀ ਆ ਗਈ ਨਾ, ਜਦ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਹੁੰਦੀ ਹੈ, ਜਦ ਤੱਕ ਜਥੇਦਾਰ ਬੋਲਦੇ ਨਹੀਂ, ਜਦ ਕਿਉਂ ਨਹੀਂ ਕਹਿੰਦੇ ਵੀ ਮੈਂ ਲਿਫਾਫੇ ਚੋਂ ਨਿਕਲੇ ਆ?
ਜੀ।
ਅੱਜ ਉਹ ਕਹਿ ਰਹੇ ਨੇ ਲਿਫਾਫਾ ਕਲਚਰ ਬੰਦ ਕਰ ਦੇਣਾ, ਜੇ ਤੁਸੀਂ ਵੀ ਉਸੇ ਲਿਫਾਫਿਆਂ ਦੀ ਦੇਣ ਹੋ।
ਇਹ ਤਾਂ ਆਪਾਂ ਗੱਲ ਮੰਨਦੇ ਹਾਂ ਵੀ ਮੁਨਾਫਾ ਕਰ ਚੱਲਦਾ ਸੀਗਾ
ਆਪੇ ਦੱਸਦੇ ਨੇ ਹੁਣ ਉਹ ਆਪੇ ਦੱਸਦੇ ਨੇ ਵੀ ਅਸੀਂ ਵੀ ਲਿਫਾਫਿਆਂ ਚੋਂ ਨਿਕਲੇ ਸੀ, ਫਿਰ ਉਹਨਾਂ ਲਿਫਾਫਿਆਂ ਨੇ ਉਹਨਾਂ ਨੂੰ ਪਰੇ ਕਰਤਾ।
ਜੀ।
ਫੇਰ ਚੱਕਰ ਨਹੀਂ ਪਾਉਣਾ ਜਿਹਦਾ। ਜੇ ਅੱਜ ਦੇਖੋ, ਜੇ ਮੈਂ ਸੱਤਾ ਦਾ ਸੁੱਖ ਮਾਣਿਆ ਹੋਵੇ ਫਿਰ ਮੈਂ ਬੋਲ ਨਹੀਂ ਸਕਦਾ?
ਜੀ ਬਿਲਕੁਲ ਜੀ ਜੀ
ਬੋਲ ਸਕਦਾ? ਦੱਸੋ ਤੁਸੀਂ ਤਾਂ, ਆਪਾਂ ਤਾਂ ਜਾਂ ਦਾੜੀਆਂ ਵੀ ਨਹੀਂ ਆਈਆਂ ਜਦੇ ਇਕੱਠੇ ਰਹੇ ਆ, ਹਨਾ?
ਜੀ ਜੀ ਬਿਲਕੁਲ।
ਤੇ ਬਾਕੀ ਗੱਲ ਗੁਰੂ ਮਹਾਰਾਜ ਦੇ ਹੱਥ ਆ ਸਾਰਾ ਕੁਝ। ਪੰਜਾਬ ਪੰਥ ਚੜ੍ਹਦੀ ਕਲਾ 'ਚ ਹੋਊਗਾ। ਆਉਣ ਵਾਲਾ ਸਮਾਂ ਪੰਥ ਦਾ ਔਰ ਪੰਜਾਬ ਦਾ। ਉਰੀ ਮਾੜਾ ਜਿਹਾ ਸੰਘਰਸ਼ ਹੈ ਬਾਹਰਲੇ, ਤੁਸੀਂ ਤਾਂ ਹੁਣ ਜਾਇਆ ਹੀ ਬਾਹਰਲੇ ਮੁਲਕਾਂ 'ਚ, ਮੈਂ ਤਾਂ ਸਾਨੂੰ ਤਾਂ ਨਾ ਜਾਣ ਦਿੰਦੇ ਨੇ ਨਾ ਅਸੀਂ ਗਏ ਆ ਕਿਤੇ।
ਤੁਹਾਨੂੰ ਲੀਡਰ ਬਣਾਉਣਾ ਉਹਨਾਂ ਨੇ
ਤੁਸੀਂ ਤਾਂ ਦੇਖ ਆਏ ਹਨਾ। ਤੇ ਬਾਹਰਲੇ ਮੁਲਕਾਂ 'ਚ ਪੰਥ ਦੀ ਪੂਰੀ ਚੜ੍ਹਦੀ ਕਲਾ, ਆਉਣ ਵਾਲਾ ਸਮਾਂ ਪੰਥ ਔਰ ਪੰਜਾਬ ਦਾ ਹੀ ਹੈ।
ਜੀ। ਬਿਲਕੁਲ। ਸੁਰਜੀਤ ਸਿੰਘ ਰੱਖੜਾ ਕਹਿੰਦੇ ਵੀ ਲੋਕ ਐਵੇਂ ਕਹਿੰਦੇ ਨੇ ਵੀ ਜਿਹੜਾ ਅਕਾਲੀ ਦਲ ਦਾ ਖਰਚਾ ਕਰਨ ਵਾਲਾ, ਫੰਡ ਖਰਚਣਾ ਇਕੱਲਾ ਸੁਖਬੀਰ ਸਿੰਘ ਬਾਦਲ ਆ, ਕਿ ਹੋਰ ਕੋਈ ਹੈ ਉਹ ਨਹੀਂ, ਫੰਡ ਕੋਈ ਖਰਚ ਨਹੀਂ ਸਕਦਾ ਪਾਰਟੀ ਵਾਸਤੇ
ਬਿਲਕੁਲ ਠੀਕ ਹੈ ਇਹ ਗੱਲ। ਅੱਜ ਜੇ ਜਿਹੜੀ ਅਕਾਲੀ ਦਲ ਦਾ ਜੋ ਖਰਚਾ ਹੈ, ਦਫ਼ਤਰ ਦਾ ਖਰਚਾ, ਮੈਨੂੰ ਤਾਂ ਇੰਨਾ ਪਤਾ ਨਹੀਂ, ਮੈਂ ਤਾਂ ਹਾਲੇ ਦਫ਼ਤਰ ਵੀ ਨਹੀਂ ਦੇਖਿਆ, ਐਵੇਂ ਕਹਿਦਾ ਹਨਾ। ਪਰ ਮੈਨੂੰ ਕਿਸੇ ਬੰਦੇ ਨੇ ਦੱਸਿਆ, ਬੜੇ ਸੀਨੀਅਰ ਬੰਦੇ ਨੇ, ਕਿ 30 ਲੱਖ ਤੋਂ ਉੱਤੇ ਦਾ ਖਰਚਾ ਹੈ ਮਹੀਨੇ ਦਾ ਇਕੱਲੇ ਚੰਡੀਗੜ੍ਹ ਵਾਲੇ ਦਫ਼ਤਰ ਦਾ। ਇਸ ਤੋਂ ਬਿਨਾਂ ਹੋਰ ਜਿੱਡੀਆਂ ਵੱਡੀਆਂ ਰੈਲੀਆਂ ਜਾਂ ਹੋਰ ਕੁਛ ਹੁੰਦਾ, ਦੇਖ ਲਓ ਕਿੰਨਾ ਖਰਚ ਹੁੰਦਾ ਹਨਾ। ਨਹੀਂ ਕੋਈ ਹੈਗਾ ਗੱਲਾਂ ਕੋਈ ਕੁਛ ਮਾਰੀ ਜਾਵੇ, ਪਹਿਲਾਂ ਕਿੱਥੇ ਦੀ।
ਰੱਖੜਾ ਸਾਹਿਬ ਕਹਿੰਦੇ ਵੀ ਕਰੋੜ ਕਰੋੜ ਰੁਪਏ ਫੰਡ ਤਾਂ ਮੈਂ ਪਾਰਟੀ ਦੇ ਫੰਡ ਟਿਕਟਾਂ ਵੇਲੇ ਦਿੱਤਾ।
ਫੇਰ ਕੀ ਹੋ ਗਿਆ? ਰੱਖੜੇ ਨੇ ਜਿਹਦੇ ਤਾਂ ਮਿਨਿਸਟਰੀ ਨਹੀਂ ਮਾਣੀ, ਕੈ ਚੋਣਾਂ ਲੜਨੀਆਂ ਰੱਖੜੇ ਨੇ, ਪੰਜਾਬ ਨੂੰ ਕੀ ਦੇਣਾ ਸਰਜੀਤ ਰੱਖੜੇ ਦੇ ਪਰਿਵਾਰ ਦੀ, ਇੱਕ ਦੱਸੋ।
ਜੀ।
ਜੇ ਕਰੋੜ ਰੁਪਈਆ ਦਿੱਤਾ, ਟਿਕਟ ਵੀ ਲੈ ਗਿਆ, MLA ਵੀ ਬਣ ਗਿਆ, ਲੋਕ ਸਭਾ ਵੀ ਲੜ ਲਈ, ਤਾਂ ਕਰੋੜ ਦਿੱਤਾ, ਮੈਂ ਨਾ ਦੇ ਗਿਆ, ਸਾਡੇ ਕੋਲ ਹੈ ਹੀ ਨਹੀਂ।
ਮੰਤਰੀ ਜੀ। ਇੱਕ ਤਲਵਾੜਾ ਸਾਹਿਬ, ਇੱਕ ਗੱਲ ਦੱਸੋ, ਤੁਸੀਂ ਵੀ ਜਥੇਦਾਰ ਹੋ, ਵੱਖ ਵੱਖ ਪਾਰਟੀਆਂ ਦੇ ਤੁਸੀਂ ਸਾਰੇ ਹਾਲਾਤ ਦੇਖ ਰਹੇ ਹੋ, ਮੰਤਰੀ ਦੇ ਘਰ MLA ਕਿਉਂ ਜੰਮਦਾ, ਤੁਹਾਡੇ ਘਰੇ ਕਿਉਂ ਨਹੀਂ ਜੰਮਦਾ?
ਬਸ ਇਹੀ ਤਾਂ ਚੀਜ਼ ਹੈ ਹਨਾ। ਹਰੇਕ ਪੋਲੀਟੀਸ਼ੀਅਨ ਜਿੰਨੇ ਹੁਣੇ ਤੁਰੇ ਫਿਰਦੇ ਨੇ, ਇਹਨਾਂ ਨੇ ਜਾਂ ਤਾਂ ਆਪ ਟਿਕਟਾਂ ਲਈਆਂ ਜਾਂ ਆਪਦੇ ਮੁੰਡਿਆਂ ਨੂੰ ਦਵਾਈਆਂ, ਇਹਨਾਂ ਦੇ ਨਾਲ ਕਿਤੇ ਕੋਈ ਵਰਕਰ ਹੀ ਨਹੀਂ ਤੀ ਯਾਰ।
ਜੀ। ਹੂੰ ਜੀ।
ਠੀਕ ਹੈ ਨਹੀਂ?
ਹੂੰ
ਇਹ ਪਰਿਵਾਰਵਾਦ ਸਾਰਿਆਂ ਤੇ ਹੈ। ਅੱਜ ਤੁਸੀਂ ਮੈਨੂੰ ਇੱਕ ਨਾਂ ਲੈ ਕੇ ਦੱਸੋ ਪਰਿਵਾਰਵਾਦ ਕਿੱਥੇ ਨਹੀਂ ਹੈਗਾ। ਰੌਲਾ ਪਾਉਂਦੇ ਨੇ ਕੱਲਾ ਬਾਦਲ ਪਰਿਵਾਰ ਦਾ ਹਨਾ।
ਹੂੰ
ਇਹ ਪੰਜਾਂ 'ਚ ਲੈ ਲਓ, ਰੱਖੜੇ ਨੇ ਆਪ MLA ਦੀ ਟਿਕਟ ਲੜੀ, ਆਪ ਹੀ ਲੋਕ ਸਭਾ ਦੀ ਲੜੀ, ਹੋਰ ਕੋਈ ਹੈ ਨਹੀਂ ਸੀ ਪਟਿਆਲੇ ਚੋਂ ਕਹਿ ਜਾਂਦਾ ਯਾਰ ਮੈਂ ਤਾਂ ਲੜ ਲਈ।
ਜੀ। ਹੂੰ ਹੂੰ
ਚੰਦੂ ਮਾਜਰਾ ਸਾਹਿਬ ਤੇ ਆ ਜਾਓ ਹਨਾ, ਉਹਨਾਂ ਨੇ ਆਪ ਚੋਣ ਲੜੀ, ਆਪਣੇ ਮੁੰਡੇ ਨੂੰ ਲੜਾਈ, ਹੋਰ ਕੋਈ ਵਰਕਰ ਨਹੀਂ ਤੀ ਨਾਲ। ਫਿਰ ਢੀਂਡਸੇ ਤੇ ਆ ਜਾਓ ਹਨਾ, ਉਹਨਾਂ ਨੇ ਆਪ ਲੜੀ, ਆਪ ਉਹਨੂੰ ਲੜਾਈ ਹਨਾ।
ਹੂੰ ਜੀ।
ਫਿਰ ਬੀਬੀ ਜਗੀਰ ਕੌਰ ਤੇ ਆ ਜਾਓ, ਹੈ ਤਾਂ ਇਹ ਸਾਰੇ ਹੀ ਉਹੀ ਚੀਜ਼ ਹੈ। ਕਾਂਗਰਸ ਵਾਲੇ ਗਾਂਧੀ ਪਰਿਵਾਰ ਚੋਂ ਨਹੀਂ ਨਿਕਲ ਸਕੀ, ਇਸ ਕਰਕੇ ਹੁਣ ਬਾਕੀ ਗਰਮ ਖਿਆਲੀਆਂ ਚ ਆ ਜਾਓ, ਉੱਥੇ ਵੀ ਇਹੀ ਕੁਛ ਹੈ।
ਉਹੀ ਤਾਂ ਗੱਲ ਹੈ ਨਾ ਜੀ।
ਉਹਨਾਂ ਦੇ ਜਾਂ ਮੁੰਡੇ ਨੇ ਜਾਂ ਰਿਸ਼ਤੇਦਾਰ ਨੇ, ਇਹ ਕਿੱਥੇ ਨਹੀਂ ਹੈਗਾ ਪਰਿਵਾਰਵਾਦ, ਹਰੇਕ ਜਗ੍ਹਾ ਹੁੰਦਾ। ਵੈਸੇ ਵੀ ਯਾਰ ਗੱਲ ਪਤਾ ਕੀ ਹੈ, ਰਾਜਨੀਤੀ ਬਹੁਤ ਮਹਿੰਗੀ ਹੋ ਗਈ ਹੁਣ, ਜੇ ਤੁਸੀਂ ਸੱਚ ਪੁੱਛਦੇ ਹੋ।
ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਲੱਖ ਰੁਪਈਆ ਪੋਲੀਟੀਸ਼ੀਅਨ ਨੂੰ ਮਹੀਨੇ ਦਾ ਵੈਸੇ ਹੀ ਚਾਹੀਦਾ ਹੁਣ, ਜੇ ਉਹਨੇ ਕੁਝ ਵੀ ਨਹੀਂ ਕਿਤੇ ਲੈਣਾ ਦੇਣਾ, ਵਿਆਹ ਆ ਗਏ, ਭੋਗ ਆ ਗਏ, ਤੇਲ ਆ ਗਿਆ, ਨਾਲ ਦਿਆਂ ਦਾ ਰੋਟੀ ਪਾਣੀ ਆ ਗਿਆ, ਲੱਖ ਤਾਂ ਯਾਰ ਇਹ 'ਚ ਲੱਗ ਜਾਂਦਾ।
ਚਾਹੀਦਾ ਜੀ,
ਹੁਣ ਸਿਆਸਤ ਬਹੁਤ ਮਹਿੰਗੀ ਹੋ ਗਈ। ਅੱਗੇ ਵਾਲੀ ਉਹ ਸੰਘਰਸ਼ ਹੋਰ ਸੀਗੇ ਜਿਹੜੇ ਨਾ 83 ਤੋਂ ਬਾਅਦ, ਸੰਤ ਜਰਨੈਲ ਸਿੰਘ ਉਹਨਾਂ ਤੋਂ ਬਾਅਦ ਉਹ ਸੰਘਰਸ਼ ਇੱਕ ਬੜਾ ਸਮਰਪਿਤ ਸੀ। ਉਹ ਤਨ ਮਨ ਧਨ ਜੋ ਕੁਛ ਪੱਲੇ ਸੀ ਉਹ ਸਾਰਾ ਕੁਛ ਝੋਕ ਕੇ ਆਪਾਂ ਲੜ ਰਹੇ ਸੀ। ਜਿਹੜੀ ਸਿਆਸਤ ਹੈ, ਸਿਆਸਤ ਦਾ ਉਹਨਾਂ ਸੰਘਰਸ਼ਾਂ ਦਾ ਬਹੁਤ ਫਰਕ ਹੈ। ਸਿਆਸਤ ਤਾਂ ਜਿਵੇਂ ਮੌਜੂਦਾ ਸਮੇਂ 'ਚ ਤੁਸੀਂ ਇਹ ਦੇਖ ਲਓ ਕਿ ਜਿਹੜੇ ਬੰਦੇ ਅੱਜ ਗੱਲਾਂ ਕਰਦੇ ਨੇ ਹਨਾ, ਸਾਰੇ ਜਿੰਨੇ ਪੋਲੀਟੀਸ਼ੀਅਨ ਨੇ, ਇਹਨਾਂ ਦੀ ਜੱਦੀ ਜ਼ਮੀਨ ਜਾਇਦਾਦ ਕੱਢ ਕੇ ਦੇਖ ਲਓ, ਜਦ ਤੋਂ ਸਿਆਸਤ 'ਚ ਆ ਗਏ ਮੈਂ ਕਹਿੰਦਾ ਵਧੀ, ਕਈ ਹਜ਼ਾਰਾਂ ਗੁਣਾ ਵੱਧ ਗਈ।
ਵਧੀਆ ਜੀ
ਆ ਹੁਣ ਵਾਲਿਆਂ ਨੇ ਤਾਂ ਰਿਕਾਰਡ ਤੋੜਤੇ ਆ ਜਿਹੜੇ ਝਾੜੂ ਵਾਲੇ ਨੇ, ਜਿੰਨਾ 70 ਸਾਲ 'ਚ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇਕੱਠਾ ਕਰਿਆ, ਇਹਨਾਂ ਨੇ 3.5 ਸਾਲ 'ਚ ਕਰ ਲਿਆ।
ਜੀ। ਲੋਕ ਕਹਿੰਦੇ ਜਿੰਨਾ ਭੁੱਖਾ ਹੁੰਦਾ ਉਹਦਾ ਵੱਧ ਖਰਾਬ ਕਰਦਾ
ਬਿਲਕੁਲ ਠੀਕ ਹੈ ਇਹ ਗੱਲ, ਇਹ ਬਿਲਕੁਲ ਠੀਕ ਆ। ਲਿਆਂਦੇ ਦੀ ਨਵੇਂ ਬਦਲਾਅ ਬਦਲਾਅ ਕਰਕੇ ਅਗਲੀ ਵਾਰੀ ਇਹਨਾਂ ਦੇ ਬਦਲਾਅ ਨੇ ਇਹੋ ਜਿਹਾ ਬਦਲਾਅ ਕਰਤਾ, ਅਗਲੀ ਵਾਰੀ ਮੁਕਾਬਲਾ ਪੰਜਾਬ 'ਚ ਅਕਾਲੀ ਕਾਂਗਰਸ ਹੋਣਾ ਫੇਰ।
ਜੀ।
ਇਹਨਾਂ ਤੋਂ ਲੋਕਾਂ ਦਾ ਇੰਨਾ ਮਨ ਦੁਖੀ ਹੋ ਗਿਆ, ਇੰਨੀ ਕੁ ਜ਼ਿਆਦਾ ਯਾਰ ਕਰਪਸ਼ਨ ਵੱਧ ਗਈ, ਕੰਮ ਨਹੀਂ ਕੋਈ ਹੋ ਰਿਹਾ। ਹੁਣ ਤੁਸੀਂ ਮੈਨੂੰ 3 ਵਜੇ ਦਾ ਟਾਈਮ ਦਿੱਤਾ ਸੀ ਹਨਾ, ਤੁਸੀਂ 4:30 ਵਜੇ ਆਏ ਹੋ, ਤੁਸੀਂ ਆਉਂਦੀ ਸਾਰ ਇੱਕੋ ਗੱਲ ਕਿਹਾ ਵੀ ਬੜਾ ਸੜਕਾਂ ਦਾ ਬੁਰਾ ਹਾਲ ਹੈ।
ਜੀ ਜੀ, ਬੁਰਾ ਬਿਲਕੁਲ
ਠੀਕ ਹੈ ਨਹੀਂ? ਇਹ ਤਾਂ ਹੁਣ ਤੁਸੀਂ ਦੇਖੀ ਹੈ।
ਬਿਲਕੁਲ ਸਾਹਮਣੇ ਜੀ,
ਤੇ ਆਪਣੇ ਤੁਸੀਂ ਦੇਖ ਲਓ ਕਿ 70 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਕਿੰਨਾ ਕਿ ਇਸ ਦੇਸ਼ ਨੂੰ, ਇਹਨਾਂ ਸੂਬਿਆਂ ਨੂੰ, ਇਹਨਾਂ ਪੋਲੀਟੀਸ਼ੀਅਨਾਂ ਨੇ ਲੁੱਟ ਲਿਆ। ਹਾਲੇ ਤੱਕ ਗਲੀਆਂ ਨਾਲੀਆਂ ਤੇ ਸਿਆਸਤ ਖੜੀ ਹੈ, ਕੋਈ ਹੁਣ ਆਊਗਾ, ਹੁਣ ਜੇ ਸਾਡੇ ਮੇਰੇ ਕਿਸੇ ਅਕਾਲੀ ਸਰਕਾਰ ਬਣ ਜਾਂਦੀ ਹੈ, ਮੇਰੀ ਸਭ ਤੋਂ ਪਹਿਲ ਪਹਿਲਾਂ ਕੀ ਹੋਊਗੀ?
ਉੱਥੇ ਹੀ ਖੜੀ ਹੈ ਬਿਲਕੁਲ ਜੀ,
ਯਾਰ ਸੜਕਾਂ ਦਾ ਬਣਾ ਦਿਓ।
ਬਿਲਕੁਲ
ਮੈਂ ਕਦ ਸੋਚੂੰਗਾ ਵੀ ਬੱਚਿਆਂ ਨੂੰ ਯਾਰ ਫ੍ਰੀ ਐਜੂਕੇਸ਼ਨ ਕਰੋ, ਹੈਲਥ ਸਿਸਟਮ ਫ੍ਰੀ ਕਰੋ ਤੇ ਉਹ ਕਰੋ।
ਦੇ ਦਿਓ ਜੀ।
ਹਾਲੇ ਤੱਕ ਤਾਂ ਜਿਹੜੀਆਂ ਮੁੱਢਲੀਆਂ ਬੁਨਿਆਦੀ ਜਿਊਣ ਵਾਸਤੇ ਚੀਜ਼ਾਂ ਦੀ ਲੋੜ ਹੈ, ਉਹੀ ਨਹੀਂ ਪੂਰੀਆਂ ਹੋ ਸਕੀਆਂ 70-75 ਸਾਲ 'ਚ।
ਲੋੜਾਂ ਨੇ ਬਿਲਕੁਲ।
ਹੋਰ ਆਪਾਂ ਕੀ ਇੱਥੋਂ ਆਸ ਰੱਖਦੇ ਆ?
ਠੀਕ ਕਰ
ਤੇ ਜਿਹੜੇ ਪੋਲੀਟੀਕਲ ਬੰਦੇ ਨੇ, ਪੋਲੀਟੀਸ਼ੀਅਨ ਨੇ, ਉਹ ਯਾਰ ਸਾਈਕਲਾਂ ਤੇ ਫਿਰਦੇ ਫਿਰਦੇ ਟੁੱਟੀਆਂ ਹੋਈਆਂ ਗੱਡੀਆਂ ਜਹਾਜ਼ਾਂ ਤੱਕ ਪਹੁੰਚ ਗਏ।
ਜਹਾਜ਼ਾਂ ਤੇ ਚਲੇ ਗਏ ਜੀ,
ਕਰਪਸ਼ਨ ਹੈ। ਇਸ ਕਰਕੇ ਇਹ ਗੱਲਾਂ ਦਾ ਸਿਸਟਮ ਜਿਹੜਾ ਬਦਲਣਾ ਪਊਗਾ। ਪਰ ਇਹ ਵੀ ਜ਼ਰੂਰੀ ਹੈ ਕਿ ਹੁਣ ਸਿਆਸਤ ਬਹੁਤ ਮਹਿੰਗੀ ਆ, ਹੁਣ ਹਰੇਕ ਦੇ ਵੱਸ ਦਾ ਰੋਗ ਨਹੀਂ ਰਿਹਾ ਇਹ।
ਗੰਦੀ ਨਹੀਂ ਹੋਈ ਨਾਲ
ਬਿਲਕੁਲ ਯਾਰ, ਸਿਆਸਤ ਗੰਦੀ ਵੀ ਹੋ ਗਈ। ਵੈਸੇ ਪੰਜਾਬ ਦੀ ਜਿਹੜੀ ਸਿਆਸਤ ਆਪਣੇ ਬਜ਼ੁਰਗ ਕਰਦੇ ਸੀ, ਉਹ ਅਕਾਲ ਦੀ ਸਿਆਸਤ ਕਰਦੇ ਹੁੰਦੇ ਸੀ, ਧਰਮ ਦੀ ਸਿਆਸਤ ਆਪਾਂ ਕਰਦੇ ਸੀ, ਬੱਸਾਂ ਤੇ ਸਾਈਕਲਾਂ ਤੇ ਘੁੰਮ ਫਿਰ ਕੇ।
ਬਿਲਕੁਲ।
ਹੁਣ ਤਾਂ ਰੇਂਜ ਰੋਵਰ ਫੋਰਚੂਨਰ ਤੋਂ ਬਿਨਾਂ ਬੰਦੇ ਲੀਡਰ ਹੀ ਨਹੀਂ ਕਹਾਉਂਦੇ ਯਾਰ।
ਦੀਪ ਸਿੱਧੂ ਦੀ ਤੁਸੀਂ ਗੱਲਾਂ ਕਰਦੇ ਹੋ, ਦੀਪ ਸਿੱਧੂ ਕਹਿ ਰਹੇ ਇੱਕ ਜਿਹੜੀ ਉਹਨਾਂ ਨੇ ਗੱਲ ਕਹੀ ਅੱਜ ਕਿ ਕੱਲੀ ਕੱਲੀ ਗੱਲ ਸੱਚ ਹੋ ਰਹੀ ਹੈ।
ਬਿਲਕੁਲ, ਉਹ ਨਾ ਦੀਪ ਸਿੱਧੂ ਨੂੰ ਬਹੁਤ ਨੌਲੇਜ ਸੀਗੀ, ਉਹ ਬਹੁਤ ਇੰਟੈਲੀਜੈਂਟ ਸੀ। ਉਹ ਇਸ ਸਿਸਟਮ ਦੇ ਵਿੱਚੋਂ ਲੰਘ ਕੇ, ਇਸ ਸਿਸਟਮ ਦੇ ਵਿੱਚ ਰਹਿ ਕੇ ਸਾਰਾ ਕੁਝ ਸਿੱਖ ਕੇ ਆਇਆ ਸੀ, ਸਾਰਾ ਕੁਝ ਦੇਖ ਕੇ ਆਇਆ ਸੀ। ਡੀਪ ਸਟੇਟ ਦਾ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਪੰਜਾਬ 'ਚ ਵੀ ਡੀਪ ਸਟੇਟ ਕੀ ਹੁੰਦੀ ਹੈ।
ਲੋਕ ਉਹਨੂੰ ਸਰਕਾਰੀ ਬੰਦਾ ਕਹਿੰਦੇ ਰਹੇ।
ਜਿਹੜੇ ਲੋਕ ਨੇ ਇਹਨਾਂ ਨੇ ਤਾਂ ਹਰੇਕ ਨੂੰ ਕਹਿਣਾ, ਆਪਣੇ ਗੁਰੂ ਸਾਹਿਬਾਨ ਨੂੰ ਨਹੀਂ ਇਹਨਾਂ ਨੇ ਤਾਂ ਬਖਸ਼ਿਆ ਲੋਕਾਂ ਨੇ, ਸੰਤ ਜਰਨੈਲ ਸਿੰਘ ਉਹਨਾਂ ਨੂੰ ਨਹੀਂ ਬਖਸ਼ਿਆ।
ਜੀ।
ਸ਼ਹਾਦਤ ਤੋਂ ਬਾਅਦ ਹਾਲੇ ਵੀ ਸੰਤ ਜਰਨੈਲ ਸਿੰਘ ਉਹਨਾਂ ਨੂੰ 60% ਮਾਨਤਾ ਦਿੱਤੀ ਹੈ। ਦੀਪ ਸਿੱਧੂ ਨੂੰ, ਆਪਣੇ ਖਾੜਕੂ ਸਿੰਘਾਂ ਨੂੰ, ਯਾਰ ਪਰਿਵਾਰਾਂ ਦੇ ਪਰਿਵਾਰ ਉਜਾੜ ਤੇ ਸਰਕਾਰ ਨੇ 25 25 30 30 ਵੀ ਇੱਕ ਇੱਕ ਆਪਣੇ ਸਿੰਘ ਦੇ ਸਕੇ ਸੰਬੰਧੀ ਪਰਿਵਾਰ ਸ਼ਹੀਦ ਹੋ ਗਏ ਹਨਾ।
ਜੀ। ਜੀ।
ਇਹ ਤਾਂ ਉਹਨਾਂ ਨੂੰ ਕਹੀ ਜਾਂਦੇ ਨੇ ਕਿ ਸੰਤਾਂ ਨੂੰ ਕਹੀ ਜਾਂਦੇ ਨੇ, ਸੰਤ ਜਰਨੈਲ ਸਿੰਘ ਉਹਨਾਂ ਨੂੰ ਕਿ ਕਾਂਗਰਸ ਦੇ ਪਲਾਂਟ ਕੀਤੇ ਹੋਏ ਦੀ, ਦੀਪ ਸਿੱਧੂ ਨੂੰ ਕਹੀ ਜਾਂਦੇ ਨੇ ਬੀਜੇਪੀ ਦਾ ਪਲਾਂਟ ਕੀਤਾ ਹੋਇਆ ਦੀ। ਲੋਕਾਂ ਨੇ ਤਾਂ ਕਹਿਣਾ ਹੀ ਹੁੰਦਾ, ਖਾਸ ਕਰਕੇ ਇਹ ਆਪਣੇ ਸਿੱਖਾਂ 'ਚ ਹੈ, ਹੋਰ ਕਿਸੇ 'ਚ ਨਹੀਂ ਹੈ।
ਜੀ।
ਕਦੇ ਤੁਸੀਂ ਮੋਦੀ ਉਹਨਾਂ ਦਾ ਹਿੰਦੂ ਕਰਦੇ ਨੇ ਮੋਦੀ ਨੂੰ ਜਾਂ ਅਮਿਤ ਸ਼ਾਹ ਨੂੰ ਜਾਂ ਮੋਹਨ ਭਾਗਵਤ ਨੂੰ? ਮੁਸਲਮ ਕੌਮ 'ਚ ਨਹੀਂ ਕਰਦੇ। ਮੁਸਲਮਾਨ ਕੌਮ ਨੇ ਹਾਲੇ ਤੱਕ ਉਸਾਮਾ ਬਿਨ ਲਾਦੇਨ ਦੇ ਨਾਲ ਖੜੀ ਹੈ।
ਜੇ ਡੋਗਰੇ ਨਾ ਹੁੰਦਾ ਤਾਂ ਮਹਾਰਾਜਾ ਰਣਜੀਤ ਸਿੰਘ ਰਾਜ ਨਹੀਂ ਸੀ ਜਾਂਦਾ।
ਬਿਲਕੁਲ ਆਪਣੇ ਹੀ ਰਗੜਦੇ ਨੇ। ਹੁਣ ਆਪਣੇ ਹੀ ਦੀਪ ਸਿੱਧੂ ਨੂੰ ਮਾੜਾ ਕਹਿੰਦੇ ਸੀ ਜਦੋਂ ਇਸ ਦੁਨੀਆ ਤੇ ਨਹੀਂ ਰਿਹਾ, ਅੱਜ ਕਹਿੰਦੇ ਨੇ ਵੀ ਜੋ ਕਹਿ ਗਿਆ ਉਹ ਸਾਰਾ ਕੁਝ ਸੱਚ ਕਹਿੰਦਾ ਸੀ।
ਚੰਗਾ
ਮੈਨੂੰ ਤਾਂ ਉਹਦੇ ਨਾਲ ਸਭ ਤੋਂ ਵੱਧ ਸਮਾਂ ਰਹਿਣ ਦਾ ਮੌਕਾ ਮਿਲਿਆ।
ਜੀ।
ਇੱਥੇ ਉਹ ਉਰੇ ਆਉਂਦਾ ਰਿਹਾ ਸਾਡੇ ਕੋਲ, ਬੜਾ ਲੰਬਾ ਸਮਾਂ ਅਸੀਂ ਵਿਚਰੇ ਆ। ਅੱਜ ਜੇ ਠੋਕ ਵਜਾ ਕੇ ਗੱਲ ਕਰਦੇ ਆ, ਜੇ ਦੀਪ ਸਿੱਧੂ ਦੀ ਮੇਰੇ ਨਾਲ ਇੰਨੀ ਸੀ, ਸਾਰੀ ਦੁਨੀਆ ਨੇ ਦੇਖੀ ਹੈ ਹਨਾ, ਉਹ ਤਾਂ ਹੀ ਸੀ, ਉਹਨੇ ਦੇਖ ਲਿਆ ਸੀ ਵੀ ਜੇ ਕੋਈ ਗੱਲ ਵਿੱਚ ਹੈਗੀ ਹੈ ਥੋੜ੍ਹਾ ਸਾਨੂੰ ਕੋਈ ਡਰਾ ਜਾਊਗਾ।
ਜੀ।
ਡਰਾ ਤਾਂ ਨਹੀਂ ਸਕਦਾ ਕੋਈ, ਗ੍ਰਿਫਤਾਰੀ ਕਰ ਲੂਗਾ, ਮਾਰ ਦੂਗਾ, ਫਿਰ ਕੀ ਹੋ ਜਾਊਗਾ?
ਜੀ।
2.5 ਲੱਖ ਸ਼ਹਾਦਤ ਹੋ ਗਈ ਹੁਣ ਤੱਕ 83 ਤੋਂ ਲੈ ਕੇ, ਪਰ ਡਰਾ ਨਹੀਂ ਸਕਦੇ। ਡਰਾ ਕੇ ਜੇ ਕੋਈ ਮੱਤ ਲਿਖੀ ਜਾਣ। ਹੁਣ ਤਾਂ ਸਟੇਟ ਨੇ ਬੰਦੇ ਖਰੀਦੇ ਹੋਏ ਨੇ, ਜੇ ਕੋਈ ਗੱਲ ਪੰਥ ਦੀ ਪੰਜਾਬ ਦੀ ਕਰਦਾ ਉਹਦੇ ਜਦੇ ਉਲਟ ਨੈਰੇਟਿਵ ਬਣਾਉਣ ਲੱਗ ਜਾਂਦੇ ਨੇ।
ਬਣਾਉਣ ਲੱਗ ਜਾਂਦੇ।
ਉਹ ਬੰਦੇ ਤਨਖਾਹੀਏ ਨੇ, ਇਹ ਜਿਹੜੇ ਸੋਸ਼ਲ ਮੀਡੀਆ ਤੇ ਰੱਖੇ ਹੋਏ ਨੇ ਉਹਨਾਂ ਨੇ, ਉਹ ਸਾਰੇ ਤਨਖਾਹੀਏ ਬੰਦੇ ਨੇ ਤੇ ਉਹਨਾਂ ਨੂੰ ਗੁਰੂ ਤੇ ਕੋਈ ਭਰੋਸਾ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਉਹਦੀ ਕਿਰਦਾਰ ਕੁਸ਼ੀ ਹੁੰਦੀ ਹੈ?
ਬਿਲਕੁਲ, ਜਿਹੜਾ ਸੱਚਾ ਪੁੱਕਾ ਬੰਦਾ ਉਹਦੀ ਬਿਲਕੁਲ ਕਿਰਦਾਰ ਕੁਸ਼ੀ ਕਰਦੇ ਨੇ, ਠੀਕ ਹੈ, ਪਰ ਇਹਦੇ ਨਾਲ ਕੋਈ ਫਰਕ ਫੁਰਕ ਨਹੀਂ ਪੈਂਦਾ। ਦੀਪ ਸਿੱਧੂ ਦੀ ਥੋੜੀ ਹੋਈ ਆ, ਸੰਤਾਂ ਦੀ ਥੋੜੀ ਹੋਈ ਆ, ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਦੀ ਕਰੀ ਜਾਂਦੇ ਨੇ, ਪਰਮਜੀਤ ਸਿੰਘ ਪੰਜਵੜ, ਯਾਰ ਸਾਰੇ ਪਰਿਵਾਰ ਦੀ ਏਡੀ ਬੜੀ ਦੇਣ, ਇੰਨਾ ਤਸ਼ੱਦਦ ਉਹਦੀ ਕਰੀ ਜਾਂਦੇ ਨੇ। ਅਸੀਂ ਕਿਹੜੇ ਬਾਗ ਦੀ ਮੂਲੀ ਆ ਯਾਰ? ਅਸੀਂ ਤਾਂ, ਮੈਂ ਤਾਂ ਚਲੋ ਇੰਨਾ ਕੁ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਮੈਂ ਸੋਸ਼ਲ ਮੀਡੀਆ ਨਾ ਦੇਖਦਾ ਨਾ ਮੈਂ ਚਲਾਉਣਾ।
ਤੇ ਜਥੇਦਾਰ ਤਲਵਾੜਾ ਸਾਹਿਬ ਨੂੰ ਧਮਕੀਆਂ ਕਿਹੜਾ ਪਰਸਨ ਦਿੰਦਾ ਰਿਹਾ?
ਪਤਾ ਨਹੀਂ ਜੀ ਹੁਣ ਕੌਣ ਦਿੰਦੇ ਨੇ, ਬਥੇਰੇ ਦਿੰਦੇ ਰਹੇ ਨੇ ਧਮਕੀਆਂ। ਧਮਕੀਆਂ ਪਹਿਲਾਂ ਤੁਸੀਂ, ਆਪਾਂ ਧਮਕੀਆਂ ਤੋਂ ਡਰਨ ਵਾਲੇ ਹੈਗੇ? ਪਹਿਲਾਂ ਤਾਂ ਇਹ ਦੇਖੋ, ਜਿਹੜਾ ਸਮਾਂ ਆਪਾਂ ਦੇਖਿਆ ਜਾਂ ਦਾੜੀਆਂ ਨਹੀਂ ਸੀ ਆਈਆਂ, ਸਿੰਘ ਨਹੀਂ ਡਰਾ ਸਕਿਆ, ਪੁਲਿਸ ਨਹੀਂ ਡਰਾ ਸਕੀ ਉਸ ਵੇਲੇ।
ਜੀ।
ਉਸ ਵੇਲੇ ਤਾਂ ਚੱਕ ਕੇ ਜੇ ਆਪਾਂ ਨੂੰ ਮਾਰ ਦਿੰਦੇ ਬਣਨਾ ਵੀ ਕੁਛ ਨਹੀਂ ਸੀ।
ਜੀ।
ਠੀਕ ਹੈ, ਇਹ ਗੱਲ ਠੀਕ ਹੈ, ਸ਼ਹੀਦਾਂ 'ਚ ਨਾਂ ਆ ਜਾਂਦਾ, ਪਰ ਆਪਾਂ ਤਾਂ ਉਸ ਵੇਲੇ ਨਹੀਂ ਡਰੇ, ਆਪਾਂ ਨੂੰ ਹੁਣ ਕਿਹੜਾ ਡਰਾ ਲੂਗਾ? ਇੰਨੇ ਜੋਗਾ ਕਿਹੜਾ? ਧਮਕੀਆਂ ਦੇ ਕੇ ਕਰਨਗੇ ਕੀ? ਆਪਾਂ ਕਿਤੇ ਗਾਹਾਂ ਮੂਹਰਿਓਂ ਚੂੜੀਆਂ ਪਾਈਆਂ ਹੋਈਆਂ ਨੇ, ਲਵੇਟ ਦਿਆਂਗੇ ਜੇ ਕੋਈ ਆਊਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਇਹ ਸਨ ਸਰਦਾਰ Palvimder Singh Talwara, ਜਿਨ੍ਹਾਂ ਨੇ ਬੜੀਆਂ ਅਨਮੋਲ ਗੱਲਾਂ ਜਿਹੜੀਆਂ ਅੱਜ ਪ੍ਰਾਈਮ ਟੂਡੇ ਲਈ ਕੀਤੀਆਂ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।